ਸਤਿ ਸ਼੍ਰੀ ਅਕਾਲ ਜੀ। ਭਾਬੀ, ਕਿੰਨੀ ਵਾਰ ਮੈਂ ਕਿਹਾ ਆ ਕਿ ਮੈਂ ਸਾਗ ਨਹੀਂ ਖਾਣਾ, ਭਾਵੇਂ ਰਾਤ ਦੇ ਬਾਰਾਂ ਵੱਜ ਗਏ ਆ ਤੇ ਕੀ ਹੋ ਗਿਆ? ਹੁਣੇ ਰਸੋਈ 'ਚ ਜਾ ਤੇ ਮੇਰੇ ਲਈ ਮਟਰ ਪਨੀਰ ਦੀ ਸਬਜ਼ੀ ਬਣਾ ਕੇ ਲਿਆ। ਰੇਖਾ ਨੂੰ ਬਹੁਤ ਤੇਜ਼ ਬੁਖਾਰ ਸੀ ਤੇ ਉੱਤੋਂ ਨਿਸ਼ਾ ਦੇ ਨਖਰਿਆਂ ਨਾਲ ਉਹ ਪਰੇਸ਼ਾਨ ਹੋ ਗਈ। ਉਦੋਂ ਹੀ ਉਹਦੀ ਸੱਸ ਵੀ ਉੱਠ ਕੇ ਆ ਗਈ ਤੇ ਗੁੱਸੇ ਨਾਲ ਕਹਿਣ ਲੱਗੀ। ਰੇਖਾ ਬੁਖਾਰ ਦੀ ਦਵਾਈ ਖਾ ਕੇ ਸੁੱਤੀ ਪਈ ਸੀ। ਉਦੋਂ ਹੀ ਦਰਵਾਜ਼ਾ ਖੜਕਿਆ। ਰਾਤ ਦੇ ਬਾਰਾਂ ਵੱਜਣ ਵਾਲੇ ਸੀ। ਇੰਨੀ ਰਾਤ ਨੂੰ ਕੌਣ ਆ ਗਿਆ, ਇਹ ਸੋਚ ਕੇ ਉਹ ਘਬਰਾ ਗਈ। ਉਹਦਾ ਘਰ ਵਾਲਾ ਵੀ ਨਾਈਟ ਡਿਊਟੀ ਤੇ ਗਿਆ ਹੋਇਆ ਸੀ। ਖੈਰ, ਉਹ ਉੱਠ ਕੇ ਬਾਹਰ ਆਈ ਤੇ ਉਹਨੇ ਅੰਦਰੋਂ ਹੀ ਬਾਹਰ ਵੇਖਿਆ ਤਾਂ ਉਹਦੀ ਨਨਾਣ ਸਾਹਮਣੇ ਖੜੀ ਸੀ। ਉਹਨੇ ਛੇਤੀ ਨਾਲ ਦਰਵਾਜ਼ਾ ਖੋਲ੍ਹਿਆ ਤੇ ਕਹਿਣ ਲੱਗੀ, ਨਿਸ਼ਾ, ਤੂੰ ਤਾਂ ਕੱਲ੍ਹ ਆਉਣਾ ਸੀ, ਅੱਜ ਕਿਵੇਂ ਆ ਗਈ? ਨਿਸ਼ਾ ਗੁੱਸੇ ਨਾਲ ਕਹਿਣ ਲੱਗੀ, ਇੱਕ ਤਾਂ ਵੈਸੇ ਹੀ ਮੇਰਾ ਮੂਡ ਖਰਾਬ ਆ, ਉੱਤੋਂ ਤੁਸੀਂ ਸਵਾਲ ਪੁੱਛ-ਪੁੱਛ ਕੇ ਪਰੇਸ਼ਾਨ ਨਾ ਕਰੋ। ਅਸੀਂ ਇੱਕ ਹੋਰ ਜਗ੍ਹਾ ਜਾਣਾ ਸੀ, ਪਰ ਮੈਡਮ ਦੀ ਸਿਹਤ ਖਰਾਬ ਹੋਣ ਲੱਗੀ, ਅਸੀਂ ਜਲਦੀ ਹੀ ਵਾਪਸ ਆ ਗਏ। ਰਾਹ ਵਿੱਚ ਗੱਡੀ ਖਰਾਬ ਹੋ ਗਈ ਸੀ, ਇਸ ਲਈ ਘਰ ਆਉਂਦਿਆਂ ਦੇਰ ਹੋ ਗਈ। ਸਾਰੀ ਪਿਕਨਿਕ ਦਾ ਮਜ਼ਾ ਖਰਾਬ ਹੋ ਗਿਆ। ਹੁਣ ਛੇਤੀ ਜਾ ਤੇ ਮੇਰੇ ਲਈ ਕੁਝ ਖਾਣ ਨੂੰ ਲਿਆ, ਮੈਨੂੰ ਬੜੀ ਭੁੱਖ ਲੱਗੀ ਆ। ਰੇਖਾ ਦੀ ਸਿਹਤ ਵੀ ਠੀਕ ਨਹੀਂ ਸੀ। ਰਾਤ ਨੂੰ ਉਹਨੇ ਵੀ ਖਾਣਾ ਨਹੀਂ ਖਾਧਾ ਸੀ ਤਾਂ ਉਹਦਾ ਖਾਣਾ ਬਚਿਆ ਪਿਆ ਸੀ। ਉਹਨੇ ਸੋਚਿਆ ਕਿ ਨਿਸ਼ਾ ਠੰਡਾ ਖਾਣਾ ਵੇਖ ਕੇ ਨਖਰੇ ਕਰੂਗੀ, ਇਸ ਲਈ ਉਹ ਰਸੋਈ 'ਚ ਗਈ ਤੇ ਉਹਦੇ ਲਈ ਛੇਤੀ-ਛੇਤੀ ਚਾਵਲ ਬਣਾਉਣ ਲੱਗ ਪਈ। ਇੰਨੇ ਨੂੰ ਨਿਸ਼ਾ ਵੀ ਮੂੰਹ ਹੱਥ ਧੋ ਕੇ ਰੋਟੀ ਖਾਣ ਲਈ ਡਾਈਨਿੰਗ ਟੇਬਲ ਤੇ ਆ ਕੇ ਬਹਿ ਗਈ ਤਾਂ ਰੇਖਾ ਉਹਦੇ ਲਈ ਖਾਣਾ ਲੈ ਆਈ। ਥਾਲੀ ਵਿੱਚ ਸਾਗ ਤੇ ਮੂੰਗੀ ਦੀ ਦਾਲ ਵੇਖਦੇ ਹੀ ਉਹਦੀ ਨਨਾਣ ਥਾਲੀ ਪਰਾਂ ਕਰਦੇ ਹੋਏ ਗੁੱਸੇ ਨਾਲ ਕਹਿਣ ਲੱਗੀ, ਭਾਬੀ, ਕਿੰਨੀ ਵਾਰ ਮੈਂ ਕਿਹਾ ਆ ਤੁਹਾਨੂੰ ਕਿ ਮੈਂ ਇਹ ਸਾਗ ਤੇ ਮੂੰਗੀ ਦੀ ਦਾਲ ਨਹੀਂ ਖਾਂਦੀ। ਰੇਖਾ ਬੋਲੀ, ਦੀਦੀ, ਹੁਣ ਤਾਂ ਰਾਤ ਦੇ ਬਾਰਾਂ ਵੱਜ ਗਏ ਆ, ਇੰਨੀ ਰਾਤ ਨੂੰ ਮੈਂ ਕੀ ਬਣਾਵਾਂ? ਉਹਦੀ ਨਨਾਣ ਗੁੱਸੇ ਨਾਲ ਬੋਲੀ, ਰਾਤ ਦੇ ਬਾਰਾਂ ਵੱਜ ਗਏ ਤੇ ਕੀ ਹੋ ਗਿਆ? ਤੁਸੀਂ ਹੁਣੇ ਹੀ ਮੇਰੇ ਲਈ ਆਲੂ ਗੋਭੀ ਦੀ ਸਬਜ਼ੀ ਬਣਾ ਕੇ ਲਿਆਓ। ਬੁਖਾਰ ਵਿੱਚ ਤਪਦੀ ਹੋਈ ਰੇਖਾ ਆਪਣੀ ਨਨਾਣ ਦੇ ਨਖਰਿਆਂ ਤੋਂ ਪਰੇਸ਼ਾਨ ਹੋ ਗਈ। ਉਦੋਂ ਹੀ ਉਹਦੀ ਸੱਸ ਵੀ ਆ ਗਈ ਤੇ ਗੁੱਸੇ ਨਾਲ ਕਹਿਣ ਲੱਗੀ, ਨਿਸ਼ਾ, ਜੇ ਤੂੰ ਇਹ ਖਾਣਾ ਨਹੀਂ ਖਾਣਾ ਤਾਂ ਖੁਦ ਰਸੋਈ 'ਚ ਜਾ ਕੇ ਆਪਣੇ ਲਈ ਖਾਣਾ ਬਣਾ ਲਾ। ਇੰਨੀ ਰਾਤ ਨੂੰ ਆਪਣੀ ਭਾਬੀ ਨੂੰ ਕਿਉਂ ਪਰੇਸ਼ਾਨ ਕਰ ਰਹੀ ਆ? ਜੇ ਤੈਨੂੰ ਆਉਣ ਵਿੱਚ ਦੇਰ ਹੋ ਗਈ ਸੀ ਤਾਂ ਰਸਤੇ ਵਿੱਚ ਹੀ ਕੁਝ ਖਾ ਆਉਣਾ ਸੀ। ਇੱਕ ਤਾਂ ਤੇਰੀ ਭਾਬੀ ਤੇਰੇ ਲਈ ਗਰਮ-ਗਰਮ ਚੌਲ ਬਣਾ ਕੇ ਲਿਆਈ ਤੇ ਉੱਤੋਂ ਹੁਣ ਤੂੰ ਸਾਗ ਖਾਣ ਵਿੱਚ ਵੀ ਨਖਰੇ ਦਿਖਾ ਰਹੀ ਆ। ਨਿਸ਼ਾ ਗੁੱਸੇ ਨਾਲ ਬੋਲੀ, ਮੈਂ ਥੱਕ ਕੇ ਘਰ ਆਈ ਆ ਤਾਂ ਮੈਨੂੰ ਖਾਣਾ ਵੀ ਨਹੀਂ ਮਿਲ ਸਕਦਾ? ਰਸਤੇ ਵਿੱਚ ਤਾਂ ਸਾਡੀ ਗੱਡੀ ਖਰਾਬ ਹੋ ਗਈ ਸੀ, ਕੋਈ ਵਧੀਆ ਹੋਟਲ ਵੀ ਨਹੀਂ ਮਿਲਿਆ। ਮੈਂ ਸੋਚਿਆ ਕਿ ਘਰ ਜਾ ਕੇ ਆਰਾਮ ਨਾਲ ਢਿੱਡ ਭਰ ਕੇ ਰੋਟੀ ਖਾ ਲੂੰਗੀ, ਪਰ ਇੱਥੇ ਵੀ ਇਹੋ ਜਿਹਾ ਬਕਵਾਸ ਖਾਣਾ ਬਣਾ ਕੇ ਰੱਖਿਆ ਆ ਭਾਬੀ ਨੇ।
ਰੇਖਾ ਦੀ ਸੱਸ ਗੁੱਸੇ ਵਿੱਚ ਬੋਲੀ, ਜੇ ਖਾਣਾ ਤੈਨੂੰ ਬਕਵਾਸ ਲੱਗ ਰਿਹਾ ਆ ਨਾ, ਤਾਂ ਤੂੰ ਖੁਦ ਬਣਾ ਲਾ, ਤੇ ਰੇਖਾ ਤੂੰ ਆਪਣੇ ਕਮਰੇ ਵਿੱਚ ਪੁੱਤ ਜਾ ਕੇ ਆਰਾਮ ਕਰ, ਤੈਨੂੰ ਇਹਦੀਆਂ ਗੱਲਾਂ ਸੁਣਨ ਦੀ ਕੋਈ ਲੋੜ ਨਹੀਂ ਆ। ਇੰਨਾ ਕਹਿ ਕੇ ਉਹ ਵੀ ਆਪਣੇ ਕਮਰੇ 'ਚ ਚਲੀ ਗਈ ਤੇ ਸੱਸ ਦੀ ਗੱਲ ਮੰਨ ਕੇ ਰੇਖਾ ਵੀ ਕਮਰੇ 'ਚ ਵਾਪਸ ਚਲੀ ਗਈ। ਪਿੱਛੋਂ ਉਹਦੀ ਨਨਾਣ ਗੁੱਸੇ ਨਾਲ ਪੈਰ ਪਟਕਦੇ ਹੋਏ ਆਪਣੇ ਕਮਰੇ ਵਿੱਚ ਚਲੀ ਗਈ। ਉਹਨੇ ਖਾਣਾ ਵੀ ਉੱਥੇ ਹੀ ਛੱਡ ਦਿੱਤਾ। ਰੇਖਾ ਨੂੰ ਬੜਾ ਬੁਰਾ ਲੱਗ ਰਿਹਾ ਸੀ ਕਿ ਉਹਦੀ ਨਨਾਣ ਅੰਨ ਦਾ ਅਪਮਾਨ ਕਰ ਰਹੀ ਆ ਤੇ ਉੱਪਰੋਂ ਇੰਨੇ ਨਖਰੇ ਵਿਖਾ ਰਹੀ ਆ। ਅਗਲੇ ਦਿਨ ਵੀ ਉਹਦੀ ਨਨਾਣ ਉਹਦੇ ਨਾਲ ਗੱਲ ਨਹੀਂ ਕਰ ਰਹੀ ਸੀ, ਉਹਦੇ ਨਾਲ ਨਾਰਾਜ਼ ਹੀ ਸੀ। ਉਹ ਨਨਾਣ ਤੇ ਭਾਬੀ ਵਿੱਚ ਥੋੜ੍ਹੀ ਬਹੁਤ ਨੋਕ-ਝੋਕ ਚੱਲਦੀ ਹੀ ਰਹਿੰਦੀ ਸੀ, ਪਰ ਇਸ ਵਾਰ ਤਾਂ ਕੁਝ ਜ਼ਿਆਦਾ ਹੀ ਰੁੱਸ ਗਈ ਸੀ। ਉਹਨੇ ਦੋ ਦਿਨਾਂ ਤੱਕ ਵੀ ਆਪਣੀ ਭਾਬੀ ਨਾਲ ਕੋਈ ਗੱਲ ਨਹੀਂ ਕੀਤੀ। ਆਖਿਰਕਾਰ ਰੇਖਾ ਨੇ ਉਹਦੀ ਪਸੰਦ ਦੀ ਖੀਰ ਬਣਾ ਕੇ ਉਹਨੂੰ ਮਨਾਇਆ। ਨਿਸ਼ਾ ਚਾਹੇ ਵੱਡੀ ਹੋ ਗਈ ਸੀ, ਪਰ ਉਹਦੇ ਵਿੱਚ ਹਜੇ ਵੀ ਬਚਪਨਾ ਬਾਕੀ ਸੀ। ਉਹ ਖਾਣ ਪੀਣ ਲੱਗਿਆ ਬਹੁਤ ਹੀ ਨਖਰੇ ਵਿਖਾਉਂਦੀ ਸੀ। ਉਹ ਤਾਂ ਉਹਦੀ ਭਾਬੀ ਹੀ ਸੀ ਜਿਹੜੀ ਇੰਨੀ ਚੰਗੀ ਸੀ, ਤਾਂ ਉਹਦੀਆਂ ਗੱਲਾਂ ਦਾ ਬੁਰਾ ਨਹੀਂ ਮੰਨਦੀ ਸੀ ਤੇ ਉਹਦੀ ਪਸੰਦ ਤੇ ਨਾਪਸੰਦ ਦਾ ਵੀ ਪੂਰਾ ਖਿਆਲ ਰੱਖਦੀ ਸੀ। ਵੇਖਦੇ ਹੀ ਵੇਖਦੇ ਨਿਸ਼ਾ ਦੀ ਪੜ੍ਹਾਈ ਵੀ ਪੂਰੀ ਹੋ ਚੁੱਕੀ ਸੀ। ਵਕਤ ਗੁਜ਼ਰਨ ਗੁਜ਼ਾਰਨ ਲਈ ਉਹਨੇ ਇੱਕ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰ ਲਈ, ਪਰ ਕੰਮ ਜ਼ਿਆਦਾ ਹੋਣ ਕਾਰਨ ਉਹਨੇ ਉਹ ਨੌਕਰੀ ਛੱਡ ਦਿੱਤੀ ਤੇ ਹੁਣ ਉਹ ਸੋਚ ਰਹੀ ਸੀ ਕਿ ਮੇਰਾ ਰਿਸ਼ਤਾ ਕਿਸੇ ਵੱਡੇ ਪਰਿਵਾਰ ਵਿੱਚ ਹੋ ਜਾਵੇ ਤਾਂ ਉੱਥੇ ਉਹਨੂੰ ਨੌਕਰੀ ਨਾ ਕਰਨੀ ਪਵੇ। ਸੰਜੋਗ ਨਾਲ ਉਹਦੇ ਲਈ ਚੰਗੇ ਘਰੋਂ ਰਿਸ਼ਤਾ ਆਇਆ। ਮੁੰਡੇ ਦਾ ਪਿਓ ਰੇਲਵੇ ਵਿੱਚ ਸੀ ਤੇ ਮੁੰਡਾ ਵੀ ਮਲਟੀਨੈਸ਼ਨਲ ਕੰਪਨੀ ਵਿੱਚ ਚੰਗੀ ਪੋਸਟ ਤੇ ਕੰਮ ਕਰਦਾ ਸੀ। ਉਹਨਾਂ ਦੇ ਘਰ ਵਿੱਚ ਰੁਪਈਆਂ ਪੈਸਿਆਂ ਦੀ ਕੋਈ ਕਮੀ ਨਹੀਂ ਸੀ ਤੇ ਉਹਨਾਂ ਨੂੰ ਵੀ ਇਹੋ ਜਿਹੀ ਕੁੜੀ ਚਾਹੀਦੀ ਸੀ ਜਿਹੜੀ ਨੌਕਰੀ ਕਰਨ ਬਾਰੇ ਨਾ ਸੋਚਦੀ ਹੋਵੇ, ਬਸ ਘਰ ਰਹਿ ਕੇ ਘਰ ਨੂੰ ਸੰਭਾਲੇ। ਨਿਸ਼ਾ ਨੂੰ ਵੀ ਇਹੋ ਜਿਹਾ ਹੀ ਰਿਸ਼ਤਾ ਚਾਹੀਦਾ ਸੀ। ਤਾਂ ਬਸ ਛੇਤੀ ਹੀ ਨਿਸ਼ਾ ਤੇ ਰਮੇਸ਼ ਦੀ ਮੰਗਣੀ ਹੋ ਗਈ ਤੇ ਮਹੀਨੇ ਬਾਅਦ ਉਹਨਾਂ ਦੋਵਾਂ ਦਾ ਵਿਆਹ ਵੀ ਹੋ ਗਿਆ। ਨਿਸ਼ਾ ਵਿਦਾ ਹੋ ਕੇ ਸਹੁਰੇ ਪਹੁੰਚ ਗਈ। ਸਹੁਰੇ ਘਰ ਵਿੱਚ ਜਾਂਦਿਆਂ ਹੀ ਉਹਦੀ ਸੱਸ ਨੇ ਉਹਨੂੰ ਕਹਿ ਦਿੱਤਾ ਕਿ ਸਾਡਾ ਵੱਡਾ ਪਰਿਵਾਰ ਆ, ਸਾਡੀ ਸਾਰਿਆਂ ਦੀ ਖਾਣ ਪੀਣ ਦੀ ਪਸੰਦ ਆ, ਪਰ ਮੈਂ ਸ਼ੁਰੂ ਤੋਂ ਹੀ ਖਾਣ ਪੀਣ ਵਿੱਚ ਇਹਨਾਂ ਨੂੰ ਜ਼ਿਆਦਾ ਨਖਰੇ ਨਹੀਂ ਸਿਖਾਏ ਤੇ ਜਿਹੜਾ ਵੀ ਖਾਣਾ ਬਣਦਾ ਆ ਸਾਰੇ ਮਿਲ ਜੁਲ ਕੇ ਖਾ ਲੈਂਦੇ ਆ। ਹਫ਼ਤੇ ਵਿੱਚ ਇੱਕ ਦਿਨ ਕਿਸੇ ਇੱਕ ਦੀ ਪਸੰਦ ਦਾ ਖਾਣਾ ਬਣਦਾ ਆ ਤੇ ਬਾਕੀ ਦੂਸਰੇ ਵੀ ਉਹਦੀ ਪਸੰਦ ਦਾ ਖਾਣਾ ਖਾ ਲੈਂਦੇ ਆ। ਇਸ ਤਰ੍ਹਾਂ ਸਾਰਿਆਂ ਦੀ ਅਲੱਗ-ਅਲੱਗ ਪਸੰਦ ਦਾ ਖਾਣਾ ਹਫ਼ਤੇ ਵਿੱਚ ਬਣਦਾ ਰਹਿੰਦਾ ਆ ਤੇ ਬਿਨਾਂ ਕੋਈ ਨੱਕ ਮੂੰਹ ਮਰੋੜੇ ਸਾਰੇ ਇਹ ਖਾਣਾ ਖਾ ਲੈਂਦੇ ਆ। ਤੈਨੂੰ ਵੀ ਜਿਹੜੀ ਚੀਜ਼ ਪਸੰਦ ਹੋਵੇ ਉਹ ਹਫ਼ਤੇ ਵਿੱਚ ਕਿਸੇ ਦਿਨ ਬਣਾ ਲਿਆ ਕਰੀਂ। ਇਸ ਘਰ 'ਚ ਤੇਰੀ ਪਸੰਦ ਨੂੰ ਜਿੰਨਾ ਮਹੱਤਵ ਦਿੱਤਾ ਜਾਵੇ, ਓਨਾ ਹੀ ਤੈਨੂੰ ਦੂਜਿਆਂ ਦੀ ਪਸੰਦ ਦਾ ਵੀ ਮਹੱਤਵ ਦੇਣਾ ਹੋਊਗਾ।
ਨਿਸ਼ਾ ਚੁੱਪ ਕਰਕੇ ਆਪਣੀ ਸੱਸ ਦੀਆਂ ਗੱਲਾਂ ਸੁਣ ਰਹੀ ਸੀ ਤੇ ਸੋਚ ਰਹੀ ਸੀ ਕਿ ਇਹ ਵੀ ਵਧੀਆ ਆ, ਨਹੀਂ ਤਾਂ ਮੈਂ ਤਾਂ ਬਹੁਤ ਸਾਰੇ ਘਰਾਂ ਤੋਂ ਸੁਣਿਆ ਸੀ ਕਿ ਵਿਆਹ ਦੇ ਬਾਅਦ ਬਹੂ ਦੀ ਪਸੰਦ ਦਾ ਕਿਸੇ ਨੂੰ ਫਿਕਰ ਹੀ ਨਹੀਂ ਹੁੰਦਾ। ਘਰ ਵਿੱਚ ਉਹਦੇ ਦੋ ਦਿਓਰ, ਦੋ ਨਨਾਣਾਂ, ਸੱਸ ਸਹੁਰਾ ਤੇ ਪਤੀ ਸੀ। ਇੱਕ ਦਾਦੀ ਸੱਸ ਜੋ ਕਦੀ ਆਪਣੇ ਛੋਟੇ ਮੁੰਡੇ ਕੋਲ ਰਹਿੰਦੀ ਸੀ ਤੇ ਕਦੀ ਇਹਨਾਂ ਦੇ ਘਰ ਜਾ ਆ ਜਾਇਆ ਕਰਦੀ ਸੀ। ਅਗਲੇ ਦਿਨ ਖਾਣੇ ਵਿੱਚ ਕੀ ਬਣਨ ਵਾਲਾ ਆ, ਉਹ ਪਿਛਲੇ ਦਿਨ ਹੀ ਡਿਸਾਈਡ ਹੋ ਜਾਂਦਾ ਸੀ ਤੇ ਸਾਰੇ ਆਪਣੀ ਆਪਣੀ ਪਸੰਦ ਦਾ ਕੁਝ ਨਾ ਕੁਝ ਬਣਵਾ ਲੈਂਦੇ ਸੀ, ਉਸੇ ਦੇ ਹਿਸਾਬ ਨਾਲ ਡਿਸਾਈਡ ਹੋ ਜਾਂਦਾ ਸੀ। ਇੱਕ ਦਿਨ ਰੇਖਾ ਆਪਣੀਆਂ ਸਹੇਲੀਆਂ ਨਾਲ ਸ਼ਾਪਿੰਗ ਕਰਨ ਬਾਜ਼ਾਰ ਗਈ ਹੋਈ ਸੀ। ਉਦੋਂ ਹੀ ਨਿਸ਼ਾ ਦੀ ਸੱਸ ਮਾਰਕੀਟ ਵਿੱਚ ਉਹਨਾਂ ਨੂੰ ਮਿਲ ਗਈ। ਉਹ ਰੇਖਾ ਨੂੰ ਆਪਣੇ ਘਰ ਲੈ ਆਈ। ਦੁਪਹਿਰ ਦੇ ਖਾਣੇ ਦਾ ਵਕਤ ਹੋ ਗਿਆ ਸੀ ਤਾਂ ਬਾਕੀ ਘਰ ਵਾਲੇ ਡਾਈਨਿੰਗ ਟੇਬਲ ਤੇ ਬਹਿ ਕੇ ਖਾਣਾ ਖਾ ਰਹੇ ਸੀ। ਜਦੋਂ ਰੇਖਾ ਉੱਥੇ ਪਹੁੰਚੀ ਤਾਂ ਉਹ ਇਹ ਵੇਖ ਕੇ ਹੈਰਾਨ ਰਹਿ ਗਈ ਕਿ ਉਹਦੀ ਨਨਾਣ ਸਾਰੇ ਘਰ ਵਾਲਿਆਂ ਦੇ ਨਾਲ ਬਹਿ ਕੇ ਬੜੇ ਆਰਾਮ ਨਾਲ ਖੁਸ਼ ਹੋ ਹੋ ਕੇ ਸਾਗ ਤੇ ਮੂੰਗੀ ਦੀ ਦਾਲ ਦੇ ਨਾਲ ਚੌਲ ਖਾ ਰਹੀ ਆ। ਉਹਦੇ ਚਿਹਰੇ ਤੇ ਬਿਲਕੁਲ ਵੀ ਗੁੱਸਾ ਨਹੀਂ ਸੀ। ਆਪਣੀ ਭਾਬੀ ਨੂੰ ਵੇਖ ਕੇ ਨਿਸ਼ਾ ਉੱਠਣ ਲੱਗੀ ਤਾਂ ਨਿਸ਼ਾ ਦੀ ਸੱਸ ਕਹਿਣ ਲੱਗੀ, ਬਹੂ ਤੂੰ ਖਾਣਾ ਖਾ ਰਹੀ ਆ ਨਾ, ਤੂੰ ਬਹਿ, ਮੈਂ ਤੇਰੀ ਭਾਬੀ ਤੇ ਉਹਦੀਆਂ ਸਹੇਲੀਆਂ ਦੇ ਲਈ ਜੂਸ ਲੈ ਆਉਂਦੀ ਆ ਤੇ ਖਾਣੇ ਦੇ ਲਈ ਕੁਝ ਬਣਾ ਦੇ, ਇਹ ਦੁਪਹਿਰ ਦਾ ਖਾਣਾ ਖਾ ਕੇ ਹੀ ਜਾਣਗੇ, ਮੈਂ ਐਵੇਂ ਇਹਨਾਂ ਨੂੰ ਨਹੀਂ ਜਾਣ ਦੇਵਾਂਗੀ। ਉਦੋਂ ਰੇਖਾ ਕਹਿਣ ਲੱਗੀ, ਨਹੀਂ ਨਹੀਂ ਆਂਟੀ ਜੀ, ਅਸੀਂ ਦੁਪਹਿਰ ਦਾ ਖਾਣਾ ਖਾ ਕੇ ਹੀ ਬਾਜ਼ਾਰ ਆਈਆਂ ਸੀ, ਜੂਸ ਹੀ ਸਾਡੇ ਲਈ ਬਹੁਤ ਆ। ਉਦੋਂ ਹੀ ਹੱਸਦੇ ਹੋਏ ਬੋਲੀ, ਅੱਛਾ ਠੀਕ ਆ, ਫਿਰ ਪਕੌੜੇ ਤਾਂ ਖਾ ਲਿਓ ਤੁਸੀਂ। ਨਿਸ਼ਾ ਕਹਿਣ ਲੱਗੀ, ਮੰਮੀ ਜੀ ਦੋ ਮਿੰਟ, ਮੇਰਾ ਖਾਣਾ ਖਤਮ ਹੋ ਜਾਂਦਾ ਤਾਂ ਮੈਂ ਪਕੌੜੇ ਗਰਮ ਕਰ ਦਿੰਦੀ ਆ। ਉਹਦੀ ਸੱਸ ਕਹਿਣ ਲੱਗੀ, ਤੂੰ ਆਰਾਮ ਨਾਲ ਖਾਣਾ ਖਾ, ਮੈਂ ਪਕੌੜੇ ਗਰਮ ਕਰ ਲੈਂਦੀ ਆ। ਉਦੋਂ ਨਿਸ਼ਾ ਮੁਸਕਰਾਉਂਦੇ ਹੋਏ ਖਾਣਾ ਖਾਣ ਲੱਗੀ। ਇਹ ਸਭ ਵੇਖ ਕੇ ਰੇਖਾ ਹੈਰਾਨ ਰਹਿ ਗਈ। ਉਹ ਵੀ ਰਸੋਈ ਵਿੱਚ ਜਾ ਕੇ ਉਹਨਾਂ ਦੀ ਮਦਦ ਕਰਨ ਲੱਗੀ। ਥੋੜ੍ਹੀ ਦੇਰ ਬਾਅਦ ਜਦੋਂ ਉਹਨੇ ਆਪਣੀ ਨਨਾਣ ਨਾਲ ਇਕੱਲੇ ਵਿੱਚ ਗੱਲ ਕੀਤੀ ਤਾਂ ਹੌਲੀ ਜਿਹੀ ਬੋਲੀ, ਦੀਦੀ ਤੁਹਾਨੂੰ ਤਾਂ ਮੂੰਗੀ ਦੀ ਦਾਲ ਤੇ ਸਾਗ ਪਸੰਦ ਨਹੀਂ ਸੀ, ਤਾਂ ਅੱਜ ਤੁਸੀਂ ਕਿਵੇਂ ਖਾ ਲਈ? ਨਿਸ਼ਾ ਸ਼ਰਮਿੰਦੀ ਹੋ ਗਈ ਤੇ ਕਹਿਣ ਲੱਗੀ, ਭਾਬੀ ਮੈਨੂੰ ਮਾਫ ਕਰ ਦੇ, ਜਦੋਂ ਪੇ- ਮੈਂ ਪੇਕੇ ਸੀ ਤਾਂ ਮੈਂ ਨਖਰੇ ਦਿਖਾ ਦਿਖਾ ਕੇ ਤੁਹਾਨੂੰ ਬੜਾ ਪਰੇਸ਼ਾਨ ਕਰਦੀ ਸੀ, ਪਰ ਇੱਥੇ ਸਹੁਰੇ ਆ ਕੇ ਮੈਨੂੰ ਸਮਝ ਆਇਆ ਕਿ ਵਿਆਹ ਦੇ ਬਾਅਦ ਇੱਕ ਔਰਤ ਨੂੰ ਸਾਰਿਆਂ ਦੇ ਨਾਲ ਮਿਲ ਜੁਲ ਕੇ ਰਹਿਣਾ ਪੈਂਦਾ ਆ ਤੇ ਇਸ ਤਰ੍ਹਾਂ ਰਹਿਣ ਲਈ ਬਹੁਤ ਸਾਰੇ ਬਦਲਾਵ ਕਰਨੇ ਪੈਂਦੇ ਨੇ। ਜੇ ਮੈਂ ਪੇਕਿਆਂ ਦੀ ਤਰ੍ਹਾਂ ਇੱਥੇ ਵੀ ਨਖਰੇ ਦਿਖਾਉਣ ਲੱਗਦੀ ਤਾਂ ਸ਼ਾਇਦ ਰਿਸ਼ਤਿਆਂ ਵਿੱਚ ਮਿਠਾਸ ਨਾ ਰਹਿੰਦੀ। ਮੈਂ ਤੁਹਾਨੂੰ ਤਾਂ ਪਰੇਸ਼ਾਨ ਕਰ ਦਿੱਤਾ, ਪਰ ਆਪਣੇ ਸਹੁਰੇ ਪਰਿਵਾਰ ਨੂੰ ਕਿਵੇਂ ਪਰੇਸ਼ਾਨ ਕਰ ਸਕਦੀ ਸੀ?
ਇਸ ਲਈ ਮੈਂ ਵੀ ਦੂਜੇ ਦੀ ਪਸੰਦ ਦੀ ਹਿਸਾਬ ਨਾਲ ਖੁਦ ਨੂੰ ਢਾਲ ਲਿਆ, ਕਿਉਂਕਿ ਇੱਥੇ ਸਹੁਰੇ ਘਰ ਮੈਨੂੰ ਸਾਰੇ ਬਹੁਤ ਪਿਆਰ ਕਰਦੇ ਆ ਤੇ ਇਹ ਮੇਰੀ ਪਸੰਦ ਨਾ ਪਸੰਦ ਦਾ ਵੀ ਖਿਆਲ ਰੱਖਦੇ ਆ। ਤਾਂ ਫਿਰ ਮੈਂ ਸੋਚ ਲਿਆ ਕਿ ਕਿਉਂ ਨਾ ਉਹਨਾਂ ਦੀ ਪਸੰਦ ਨੂੰ ਹੀ ਆਪਣਾ ਬਣਾ ਲਿਆ ਕੇ ਵੇਖਿਆ ਜਾਵੇ। ਮੰਮੀ ਜੀ ਨੂੰ ਮੂੰਗੀ ਦੀ ਦਾਲ ਤੇ ਸਾਗ ਤੇ ਹੋਰ ਵੀ ਹਰੀਆਂ ਸਬਜ਼ੀਆਂ ਬਹੁਤ ਪਸੰਦ ਆਉਂਦੀਆਂ ਆ, ਤਾਂ ਹੌਲੀ ਹੌਲੀ ਮੈਂ ਵੀ ਇਹ ਸਾਰਾ ਕੁਝ ਖਾਣਾ ਸਿੱਖ ਗਈ। ਪਰ ਸੱਚ ਤਾਂ ਇਹ ਆ ਕਿ ਮੈਂ ਤੁਹਾਨੂੰ ਬੜੇ ਪਰੇਸ਼ਾਨ ਕਰਦੀ ਸੀ। ਰੇਖਾ ਨੇ ਆਪਣੀ ਨਨਾਣ ਨੂੰ ਹੋਰ ਕੁਝ ਜ਼ਿਆਦਾ ਨਹੀਂ ਕਿਹਾ, ਪਰ ਉਹ ਸੋਚਣ ਲੱਗੀ ਕਿ ਸੱਚਮੁੱਚ ਕੁੜੀਆਂ ਵਿਆਹ ਹੋਣ ਤੋਂ ਪਹਿਲਾਂ ਆਪਣੇ ਪੇਕੇ ਘਰ ਕਿੰਨੇ ਨਖਰੇ ਵਿਖਾਉਂਦੀਆਂ ਨੇ, ਪਰ ਵਿਆਹ ਦੇ ਬਾਅਦ ਜਦੋਂ ਜ਼ਿੰਮੇਵਾਰੀ ਸਿਰ ਤੇ ਆ ਜਾਂਦੀ ਆ ਤਾਂ ਉਹ ਆਪਣੀ ਪਸੰਦ ਨਾਪਸੰਦ ਤੋਂ ਵੱਧ ਕੇ ਪਰਿਵਾਰ ਵਾਲਿਆਂ ਦੇ ਅਨੁਸਾਰ ਜਿਉਣ ਲੱਗਦੀਆਂ ਨੇ। ਨਿਸ਼ਾ ਨੂੰ ਤਾਂ ਸਮਝ ਆ ਗਿਆ ਸੀ ਕਿ ਉਹਨੇ ਆਪਣੀ ਭਾਬੀ ਨੂੰ ਪਰੇਸ਼ਾਨ ਕਰਕੇ ਠੀਕ ਨਹੀਂ ਕੀਤਾ, ਤੇ ਹਰ ਬਹੂ ਦੇ ਸਾਹਮਣੇ ਆਪਣੇ ਸਹੁਰੇ ਘਰ ਇਹੋ ਜਿਹੀਆਂ ਚੁਣੌਤੀਆਂ ਹੁੰਦੀਆਂ ਨੇ। ਇਸ ਲਈ ਕਦੀ ਵੀ ਕਿਸੇ ਨੂੰ ਵੀ ਨਵੀਂ ਬਹੂ ਨੂੰ ਖਾਣ ਪੀਣ ਦੇ ਲਈ ਇੰਨਾ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਤੇ ਇੰਨੇ ਨਖਰੇ ਨਹੀਂ ਵਿਖਾਉਣੇ ਚਾਹੀਦੇ। ਤੇ ਜਿੱਥੋਂ ਤੱਕ ਖਾਣ ਪੀਣ ਦੀ ਗੱਲ ਆ ਤਾਂ ਕਦੀ ਵੀ ਅੰਨ ਦਾ ਅਪਮਾਨ ਨਹੀਂ ਕਰਨਾ ਚਾਹੀਦਾ, ਤੇ ਜੇ ਕਿਸੇ ਚੀਜ਼ ਤੋਂ ਕਿਸੇ ਨੂੰ ਐਲਰਜੀ ਨਾ ਹੋਵੇ ਤਾਂ ਹਰ ਚੀਜ਼ ਨੂੰ ਖੁਸ਼ੀ-ਖੁਸ਼ੀ ਖਾ ਲੈਣਾ ਚਾਹੀਦਾ ਆ, ਕਿਉਂਕਿ ਹਰ ਚੀਜ਼ ਵਿੱਚ ਅਲੱਗ-ਅਲੱਗ ਪੋਸ਼ਕ ਤੱਤ ਪਾਏ ਜਾਂਦੇ ਆ ਤੇ ਪਰਿਵਾਰ ਵਿੱਚ ਜ਼ਿਆਦਾ ਲੋਕ ਹੁੰਦੇ ਆ ਤਾਂ ਹਰ ਰੋਜ਼ ਕਿਸੇ ਇੱਕ ਦੀ ਪਸੰਦ ਦਾ ਖਾਣਾ ਥੋੜ੍ਹੀ ਨਾ ਬਣ ਸਕਦਾ ਆ। ਤਾਂ ਸਾਰਿਆਂ ਦੀ ਪਸੰਦ ਦੇ ਹਿਸਾਬ ਨਾਲ ਮਿਲ ਜੁਲ ਕੇ ਸਾਨੂੰ ਖੁਸ਼ੀ-ਖੁਸ਼ੀ ਖਾਣਾ ਖਾ ਲੈਣਾ ਚਾਹੀਦਾ ਆ। ਇਸ ਕਹਾਣੀ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।